ਡਿਜੀਟਲ ਜ਼ਮਾਨੇ ਵਿੱਚ ਹੁਣ ਵਿਚੋਲੇ ਦੀ ਲੋੜ ਨਹੀਂ, ਘਰ ਬੈਠੇ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਆਸਟ੍ਰੇਲੀਆ ਤੋਂ ਪੀ ਆਰ ਅੰਮ੍ਰਿਤਧਾਰੀ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਸ਼ਾਹਜਹਾਂਪੁਰ ਯੂਪੀ, ਗੋਤ ਢਿੱਲੋਂ। ਮੁੰਡੇ ਦੀ ਪੜ੍ਹਾਈ ਪਲੱਸ ਟੂ ਤੇ I T I ਕੀਤੀ ਹੋਈ ਆ। ਡੇਟ ਆਫ ਬਰਥ ਉੱਨੀ ਸੌ ਨੜਿਨਵੇਂ, ਕੱਦ ਪੰਜ ਫੁੱਟ ਦਸ ਇੰਚ। ਪਰਿਵਾਰ ਕੋਲੇ ਜ਼ਮੀਨ ਦੇ ਗਿਆਰਾਂ ਕਿੱਲੇ, ਇੱਕ ਭਰਾ ਮੈਰਿਡ। ਮੁੰਡਾ ਆਸਟ੍ਰੇਲੀਆ ਵਿੱਚ ਪੀ ਆਰ ਹੈ, ਸਰਕਾਰੀ ਨੌਕਰੀ ਕਰਦਾ, ਵਧੀਆ ਸੈਲਰੀ। ਮੁੰਡਾ ਅੰਮ੍ਰਿਤਧਾਰੀ, ਦਮਾਲਾ ਸਜਾਉਂਦਾ ਹੈ। ਆਸਟ੍ਰੇਲੀਆ ਵਿੱਚ ਮੁੰਡੇ ਦਾ ਆਪਣਾ ਘਰ, ਵਧੀਆ ਵੈਲ ਸੈਟਲਡ ਫੈਮਿਲੀ ਤੋਂ ਮੁੰਡਾ ਬਿਲੋਂਗ ਕਰਦਾ ਹੈ। ਪਰਿਵਾਰ ਨੂੰ ਕੁੜੀ ਦੀ ਲੋੜ, ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ ਆਸਟ੍ਰੇਲੀਆ ਜਾਂ ਇੰਡੀਆ ਤੋਂ ਕੁੜੀ ਹੋਵੇ। ਆਸਟ੍ਰੇਲੀਆ ਤੋਂ ਕੁੜੀ ਨੂੰ ਪਹਿਲ। ਕੁੜੀ ਵਧੀਆ ਪੜ੍ਹੀ ਲਿਖੀ, ਸੋਹਣੀ, ਸਿਆਣੀ ਤੇ ਸਮਝਦਾਰ ਹੋਵੇ ਤੇ ਖਾਨਦਾਨੀ ਪਰਿਵਾਰ ਤੋਂ ਕੁੜੀ ਬਿਲੋਂਗ ਕਰਦੀ ਹੋਵੇ। ਕੁੜੀ ਨੂੰ ਘਰ ਦਾ ਸਾਰਾ ਕੰਮਕਾਰ ਕਰਨਾ ਆਉਂਦਾ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ। ਕੁੜੀ ਦਾ ਕੱਦ ਪੰਜ ਫੁੱਟ ਪੰਜ ਇੰਚ ਤੋਂ ਘੱਟ ਨਾ ਹੋਵੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।